ਪੰਜਾਬ ਯੂਨੀਵਰਸਿਟੀ ਦੇ ਵਿੱਚ ਕਾਫੀ ਸਾਰੀ ਰਾਜਨੀਤੀ ਵੜ ਗਈ ਸੀ, ਬਾਹਰ ਵਾਲੀ ਰਾਜਨੀਤੀ ਵੀ ਉੱਥੇ ਚੱਲਦੀ ਰਹੀ ਤੇ ਕਾਫੀ ਕੁਝ ਗਰਮਾ ਗਰਮ ਵੀ ਉੱਥੇ ਹੋਇਆ, ਲੱਖੇ ਸਿਧਾਣੇ ਵਾਲੀ ਗੱਲਬਾਤ ਹੋਈ, ਕਾਫੀ ਚੀਜ਼ਾਂ ਹੋਈਆਂ। ਤੇ ਇੱਕ ਹੁਣ ਕਹਿੰਦੇ ਕਿ ਹਾਈ ਕੋਰਟ ਨੇ ਵਿੱਚ ਇੱਕ ਚੱਲਦੇ ਚੱਲਦੇ ਇੱਕ ਹੋਰ ਗੱਲ ਕਹੀ ਕਿ ਜਿਹੜੇ ਉੱਥੇ 10-12 ਸਾਲ ਤੋਂ ਪਹਿਲਾਂ ਜਿਹੜੇ ਅਸਿਸਟੈਂਟ ਪ੍ਰੋਫੈਸਰ ਨੇ ਉਹਨਾਂ ਨੂੰ ਪੱਕੇ ਕਰ ਦਿਓ ਜੀ। ਇੱਕ ਇਹ ਗੱਲ ਆ ਰਹੀ ਹੈ, ਹੋਰ ਉੱਥੇ ਕੀ ਚੱਲ ਰਿਹਾ ਇਸ ਮਸਲੇ ਦੇ ਵਿੱਚ?
ਵੇਖੋ, ਗੱਲ ਇਹ ਆ ਕਿ ਪੰਜਾਬ ਦੇ ਵਿੱਚ ਕਿਸਾਨੀ ਅੰਦੋਲਨ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਨਾ ਕਿ ਆਪਾਂ ਵੇਖਿਆ ਕਿ ਬਹੁਤ ਵੱਡੇ ਪੱਧਰ ਤੇ ਸੰਗਠਨ ਜਾਂ ਜਥੇਬੰਦਕ ਸੰਘਰਸ਼ ਜਿਹੜੇ ਆ ਨਾ ਸਟਾਰਟ ਹੁੰਦੇ, ਤੇ ਉਹ ਟੁੱਟਵੇਂ ਰੂਪ 'ਚ ਜੇ ਦੇਖੋਗੇ ਤੁਸੀਂ ਹੁਣ ਤਾਂ ਛੋਟੇ-ਛੋਟੇ ਪੱਧਰ ਤੇ ਵੀ ਕੰਮ ਕਰਦੇ ਨੇ।
ਜੀ ਜੀ।
ਠੀਕ ਹੈ ਜੀ, ਕਿਉਂਕਿ ਉਹ ਕਿਸਾਨੀ ਅੰਦੋਲਨ ਨੇ ਸੰਗਠਨਾਤਮਕ ਤੌਰ ਤੇ ਜਾਂ ਰਚਨਾਤਮਕ ਤੌਰ ਤੇ ਤੁਸੀਂ ਦੇਖੋਗੇ ਤਾਂ ਕੁਝ ਬਦਲਾਅ ਲਿਆਂਦੇ ਸਨ।
ਜੀ।
ਅੱਛਾ, ਉਸੇ ਅੰਦੋਲਨ ਚੋਂ ਕੁਝ ਚਿਹਰੇ ਨਿਕਲੇ। ਹੁਣ ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ, ਲੱਖਾ ਸਿਧਾਣਾ, ਜਾਂ ਵੀ ਉੱਥੇ ਗਰਮਾ ਗਰਮੀ ਹੋਈ, ਵੀ ਮਾਈਕ ਲੈ ਲਿਆ ਗਿਆ ਜਾਂ ਵਗੈਰਾ ਵਗੈਰਾ ਚੀਜ਼ਾਂ।
ਹੂੰ ਹੂੰ ਹੂੰ
ਦੇਖੋ, ਮੇਰਾ ਮਤ ਇਹ ਆ, ਮੇਰਾ ਆਪਣਾ ਕਹਿਣਾ, ਕਿਸੇ ਨੂੰ ਕੋਈ ਗੁੱਸਾ ਲੱਗੇ ਗਿਲਾ ਲੱਗੇ, ਕਿ ਦਰਅਸਲ ਕੀ ਹੈ ਕਿ ਜਿਹੜੀ ਲੜਾਈ ਹੁੰਦੀ ਆ ਪਹਿਲਾਂ ਤੇ ਉਹਨੂੰ ਸਮਝੋ ਕਿ ਕਾਹਦੀ ਆ।
ਜੀ।
ਠੀਕ ਹੈ ਜੀ, ਉਹਦਾ ਇਤਿਹਾਸ ਵੇਖੋ, ਉਹਦੇ ਪ੍ਰਭਾਵ ਵੇਖੋ ਤੇ ਉਹਦੀ ਉਸ ਅਨੁਸਾਰ ਵਿਉਂਤ ਦੇਖੋ ਤੇ ਚੱਲ ਰਹੇ ਸੰਘਰਸ਼ ਦੀ ਜਿਹੜੀ ਰਵਾਨਗੀ ਆ ਉਹਦੇ 'ਚ ਦੇਖੋ ਬਈ ਕੀ ਕੁਝ ਹੋ ਸਕਦਾ ਹੈ।
ਹੂੰ
ਕਿਉਂਕਿ ਸਿਆਸੀ ਤੇ ਜਿਹੜੇ ਜਥੇਬੰਦਕ ਘੋਲ ਹੁੰਦੇ ਉਹਨਾਂ ਦਾ ਬੜਾ ਫਰਕ ਹੁੰਦਾ ਹੈ ਸਾਹਿਬ, ਸਮਝਦੇ ਹੋ ਤੁਸੀਂ?
ਜੀ ਬਿਲਕੁਲ।
ਜਥੇਬੰਦਕ ਘੋਲ ਇੱਕ ਵੱਖਰਾ ਖਾਸਾ ਰੱਖਦੇ ਨੇ।
ਹੂੰ
ਤਾਂ ਤੁਸੀਂ ਜਦ ਉਹਨਾਂ ਦੀ ਕਿਤੇ ਵੀ ਜਾ ਕੇ ਸਟੇਜ ਵਰਤਣੀ ਹੈ, ਇਸਤੇਮਾਲ ਕਰਨੀ ਹੈ ਨਾ, ਮੇਰੇ ਖਿਆਲ ਦੇ ਨਾਲ ਉਹ ਜਿਹੜਾ ਠੀਕ ਆ, ਬਹੁਤ ਕੁਝ ਮਤਲਬ ਸਿਆਸੀ ਲੋਕਾਂ ਦੇ ਪੈਰੋਂ ਹੋਇਆ ਹੁੰਦਾ ਹੈ, ਬਹੁਤ ਕੁਝ ਸਿਆਸੀ ਲੋਕਾਂ ਨੇ ਕੀਤਾ ਹੁੰਦਾ ਹੈ, ਉਹ ਇੱਕ ਵੱਖਰਾ ਵਿਸ਼ਾ ਹੈ।
ਹੂੰ ਜੀ।
ਮੈਂ ਉਹਦੇ ਤੇ ਕੋਈ ਕਿੰਤੂ ਨਹੀਂ ਕਰਦਾ, ਨਾ ਕਿਸੇ ਦੀ ਕਹੀ ਤੇ ਕੋਈ ਇਹ ਕਹਿਣਾ ਕਿ ਇਹ ਅਤਕਥਨੀ ਹੈ, ਠੀਕ ਹੈ ਆਪਣੀ ਜਗ੍ਹਾ। ਪਰ ਜਿਹੜੀ ਇੱਕ ਲੜਾਈ ਆ ਉਹ ਬੱਚਿਆਂ ਦੇ ਭਵਿੱਖ ਵਾਸਤੇ ਆ, ਜਾਂ ਪੰਜਾਬ ਦੀ ਜਿਹੜੀ ਉਹਦੀ ਆਪਣੀ ਕਹਿ ਲਓ ਕਿ ਉੱਥੇ ਹਾਜ਼ਰੀ ਹੈ, ਜਾਂ ਜੋ ਉਹਦੀ ਉੱਥੇ ਐਡਮਿਨਿਸਟ੍ਰੇਟਿਵ ਜਾਂ ਗਵਰਨਿੰਗ ਬਾਡੀ ਦੇ ਵਿੱਚ ਕਹਿ ਲਓ ਕਿ ਤਾਕਤ ਉਹ ਬਰਕਰਾਰ ਰਹਿਣੀ, ਇਹੀ ਲੜਾਈ ਹੈ ਨਾ, ਇਹੀ ਲੜਾਈ ਆ।
ਹੂੰ ਜੀ।
ਤਾਂ ਹੁਣ ਉਹਦੇ ਵਿੱਚ ਆ ਗਿਆ ਯੂਨੀਵਰਸਿਟੀ ਬਚਾਓ ਮੋਰਚਾ, ਤੇ ਇਹ ਮਤਲਬ ਕਿ ਉੱਥੇ ਸਿਆਸੀ ਗੱਲਾਂ ਜਾਂ ਇੱਧਰ ਉੱਧਰ ਦੀਆਂ ਗੱਲਾਂ ਮੇਰੇ ਖਿਆਲ ਦੇ ਨਾਲ, ਕਿਉਂਕਿ ਉੱਥੋਂ ਨਿਕਲੇ ਵਿਦਿਆਰਥੀ ਰਾਜਨੀਤੀ ਚੋਂ ਨਿਕਲੇ ਸਾਰੀਆਂ, ਕਿਉਂਕਿ ਇੱਕ ਤਰ੍ਹਾਂ ਨਾਲ ਕਹਿ ਲਓ ਨਾ ਕਿ ਜਿੱਦਾਂ ਆਪਾਂ ਦੇਖਦੇ ਹਾਂ ਕਿ ਇੱਕ ਨਦੀ ਆ, ਨਦੀ ਚੋਂ ਨਹਿਰਾਂ ਨਿਕਲ ਆਈਆਂ, ਨਹਿਰਾਂ ਚੋਂ ਕੱਸੀਆਂ ਨਿਕਲ ਆਈਆਂ, ਕੱਸੀਆਂ ਚੋਂ ਮੋਗੇ ਨਿਕਲ ਆਏ।
ਹੂੰ ਹੂੰ ਜੀ ਜੀ ਬਿਲਕੁਲ।
ਉਹ ਇਸ ਤਰ੍ਹਾਂ ਦਾ ਹੀ ਮਾਹੌਲ ਹੈ ਕਿ ਉਹਦੇ ਚੋਂ ਗਾਂਹ ਕੋਈ ਕਿਸੇ ਪ੍ਰਵਾਹ 'ਚ ਚਲਾ ਗਿਆ, ਕੋਈ ਕਿਸੇ ਪ੍ਰਵਾਹ 'ਚ ਚਲਾ ਗਿਆ, ਕੋਈ ਕਾਂਗਰਸੀ ਹੋ ਗਿਆ, ਕੋਈ ਅਕਾਲੀ ਹੋ ਗਿਆ, ਕੋਈ ਆਮ ਆਦਮੀ ਪਾਰਟੀ ਵਾਲਾ ਹੋ ਗਿਆ।
ਹੂੰ। ਜੀ।
ਠੀਕ ਹੈ ਜੀ। ਅੱਛਾ, ਉਹ ਪੁਰਾਣੇ ਵਿਦਿਆਰਥੀ ਹੋਣ ਦੇ ਨਾਤੇ ਜੇ ਉੱਥੇ ਆ ਰਹੇ ਨੇ ਤਾਂ ਮੇਰੇ ਖਿਆਲ ਦੇ ਨਾਲ ਮੈਂ ਪਹਿਲਾਂ ਵੀ ਕਿਹਾ, ਚਾਹੇ ਉਹ ਮਾਲਵਿੰਦਰ ਕੰਗ ਹੈ, ਚਾਹੇ ਕੁਲਜੀਤ ਨਾਗਰਾ, ਚਾਹੇ ਬਰਿੰਦਰ ਢਿੱਲੋਂ ਆ, ਚਾਹੇ ਗੋਲਡੀ ਆ, ਠੀਕ ਹੈ ਜੀ, ਜਿੰਨੇ ਵੀ ਆ ਰਹੇ ਆ ਯਾਰ ਉਹ ਪੁਰਾਣੇ ਵਿਦਿਆਰਥੀ ਨੇ।
ਹੂੰ। ਜੀ ਜੀ।
ਅੱਜ ਦੀ ਰਾਜਨੀਤੀ 'ਚ ਜੇ ਦੇਖੀਏ, ਠੀਕ ਹੈ, ਉਹਨਾਂ ਦੀਆਂ ਪਾਰਟੀਆਂ ਵੱਖਰੀਆਂ, ਉਹ ਉਹਨਾਂ ਦੀਆਂ ਪਾਰਟੀਆਂ ਸਰਕਾਰ 'ਚ ਰਹਿੰਦੇ ਆ, ਕੀ ਕੁਝ ਕੀਤਾ ਕੀ ਨਹੀਂ ਕੁਝ ਕੀਤਾ, ਠੀਕ ਹੈ, ਪਰ ਉਸ ਘੋਲ ਨੂੰ ਇੱਦਾਂ ਰੌਲ ਗੋਲੇ 'ਚ ਨਹੀਂ ਜਾਣ ਦੇਣਾ ਚਾਹੀਦਾ।
ਹੂੰ। ਹਾਂ, ਉਹਦੇ ਚ ਐਡ ਔਨ ਕੀ ਕਰ ਸਕਦੇ ਹੋ, ਇਹ ਹੋਣਾ ਚਾਹੀਦਾ ਉਸ ਖਾਸ ਮਸਲੇ ਦੇ ਵਿੱਚ।
ਮੇਰਾ ਇਹ ਮੰਨਣਾ, ਠੀਕ ਹੈ, ਜੋ ਸਰਕਾਰ ਦੀ ਭੂਮਿਕਾ ਹੈ ਬਾਈ, ਉਸ ਭੂਮਿਕਾ ਨੂੰ ਆਪਾਂ ਵਚਨਬੱਧ ਬਣਾਈਏ ਕਿ ਜੋ ਤੁਹਾਡੀ ਭੂਮਿਕਾ ਹੈ ਪੰਜਾਬ ਯੂਨੀਵਰਸਿਟੀ ਪ੍ਰਤੀ ਜਾਂ ਚੰਡੀਗੜ੍ਹ ਪ੍ਰਤੀ, ਉਹ ਤੁਸੀਂ ਸਾਰਥਕ ਤਰੀਕੇ ਨਾਲ ਨਿਭਾਓ, ਉਹਦੇ 'ਚ ਕੋਈ ਸ਼ੱਕ ਨਹੀਂ।
ਜੀ।
ਮੈਂ ਵੀ ਇਸ ਗੱਲ ਤੇ ਬਹੁਤ ਜ਼ਿਆਦਾ ਜ਼ੋਰ ਦੇ ਕੇ ਬੋਲਣ ਵਾਲਾ ਵਿਅਕਤੀ ਹਾਂ।
ਹੂੰ।
ਮੈਂ ਤੇ ਇਹਨਾਂ ਚੀਜ਼ਾਂ ਦੀ ਵਿਰੋਧਤਾ ਕੀਤੀ ਸੀ ਕਿ ਤੁਸੀਂ ਦਫ਼ਤਰ ਚੁੱਕ ਕੇ ਚੰਡੀਗੜ੍ਹ ਤੋਂ ਮੋਹਾਲੀ ਕਿਉਂ ਲਿਆਂਦੇ ਨੇ ਤੜਾ ਤੜ, ਤੁਸੀਂ ਤੇ ਆਪਣਾ ਦਾਅਵਾ ਕਮਜ਼ੋਰ ਕਰ ਦਿੱਤਾ, 60-40 ਰੇਸ਼ੋ ਛੱਡ ਦਿੱਤੀ ਹੈ ਤੁਸੀਂ।
ਹੂੰ। ਜੀ।
ਬਾਦਲ ਸਾਹਿਬ ਦੇ ਰਾਜ ਵੇਲੇ ਵੀ ਇਹੀ ਹੁੰਦਾ ਸੀਗਾ ਕਿ ਜੋ ਸਾਡਾ ਹੱਕ ਬਣਦਾ ਸੀਗਾ, ਕਦੇ ਇਧਰੋਂ ਕੋਈ ਨਿਯੁਕਤੀ ਲਟਕ ਗਈ, ਉਹ ਲੈਟਰ ਤੱਕ ਲਿਖਦੇ ਰਹੇ ਅਕਾਲੀ ਰਾਜ ਦੇ ਵਿੱਚ ਕਿ ਬਾਈ ਆਹ ਬੰਦੇ ਭੇਜੋ ਜੀ, ਤੁਹਾਨੂੰ ਭੇਜਣੇ ਚਾਹੀਦੇ ਆ, ਤੁਹਾਡੇ ਕਾਡਰ ਦੇ, ਤੁਹਾਡੇ ਹੱਕ ਦੇ ਬੰਦੇ।
ਹੂੰ।
ਮਤਲਬ ਕਿ ਉਹ ਸਾਡੀਆਂ ਨਾਕਾਮੀਆਂ ਹੈਗੀਆਂ ਨੇ ਸੁਖਮ ਸਾਹਿਬ, ਇਹੀ ਚੀਜ਼ਾਂ ਦੂਜੀਆਂ ਸਰਕਾਰਾਂ 'ਚ ਵੀ ਹੋਈਆਂ ਨੇ ਜਾਂ ਹੋਣਗੀਆਂ।
ਜੀ ਜੀ। ਹੂੰ।
ਇਹਨਾਂ ਚੀਜ਼ਾਂ ਨੂੰ ਛੱਡ ਕੇ ਜੇ ਆਪਾਂ ਗੱਲ ਕਰੀਏ ਤਾਂ ਯੂਨੀਵਰਸਿਟੀ ਦਾ ਜਿਹੜਾ ਮਸਲਾ ਹੈ ਉਹਦੇ ਵਿੱਚ ਮੈਂ ਕਹਿੰਦਾ ਕਿ ਕੋਈ ਵੀ ਰਾਜਨੀਤਿਕ ਮਨਸ਼ਾ ਦੇ ਨਾਲ ਨਾ ਜਾਵੇ, ਠੀਕ ਹੈ ਨਾ।
ਹੂੰ।
ਜੇ ਰਾਜਨੀਤਿਕ ਮਨਸ਼ਾ ਨਾਲ ਜਾਣਾ ਤੇ ਨਾ ਜਾਓ, ਉਹ ਲੜਾਈ ਲੜ ਲੈਣਗੇ।
ਜੀ। ਆ ਫਿਰ ਉਹ ਰਾਜਨੀਤਿਕ ਲੜਾਈ ਜਿਵੇਂ ਤੁਸੀਂ ਕਿਹਾ, ਉਹ ਘੋਲ ਵੱਖਰੇ ਹੈਗੇ ਆ ਉਹਦੇ ਵਾਸਤੇ।
ਹਾਂ ਜੀ, ਉਹ ਘੋਲ ਤੁਹਾਡੇ ਲਈ ਰਾਜਨੀਤਿਕ ਮੈਦਾਨ ਖੁੱਲ੍ਹਾ ਹੈ, ਤਾਂ ਉੱਥੇ ਤਾਂ ਫਿਰ ਜੇ ਐਂ ਲੜਨ ਲੱਗੋਗੇ ਤੇ ਹਰੇਕ ਬੰਦਾ ਕਿਸੇ ਨਾ ਕਿਸੇ ਤਨਜ਼ੀਮ ਨਾਲ ਜੁੜਿਆ, ਕਿਸੇ ਨਾ ਕਿਸੇ ਵਿਚਾਰਧਾਰਾ ਨਾਲ ਜੁੜਿਆ, ਤੇ ਜੇ ਉੱਥੇ ਤਮਾਸ਼ਾ ਕਰੋਗੇ ਤੇ ਫਿਰ ਉਹਨਾਂ ਦਾ ਘੋਲ ਕਮਜ਼ੋਰ ਹੋਏਗਾ।
ਖਾਲੀ ਹੈ, ਖੁੱਲ੍ਹਾ ਹੈ, ਬਿਲਕੁਲ ਜੀ। ਹੂੰ। ਜੀ। ਹਾਂ, ਬਿਲਕੁਲ।
ਮੈਂ ਇੰਨਾ ਕੀ ਕਹਾਂਗਾ। ਤੇ ਦੂਜੀ ਗੱਲ ਇਹ ਆ ਕਿ ਬਈ ਹੁਣ ਜੇ ਯੂਨੀਵਰਸਿਟੀ ਦੀ khabarsaar ਲਈਏ ਤਾਂ ਅੱਜ ਕੀ ਸੀਗਾ ਕਿ ਜੋ ਵਾਈਸ ਚਾਂਸਲਰ ਨੇ ਉਹਨਾਂ ਨੇ ਬੁਲਾਇਆ ਸੀਗਾ ਯੂਨੀਵਰਸਿਟੀ ਬਚਾਓ ਮੋਰਚਾ ਨੂੰ।
ਜੀ।
ਮਾਮਲਾ ਫਿਰ ਉੱਥੇ ਦਾ ਉੱਥੇ ਆ, ਜਿੱਦਾਂ ਤੁਸੀਂ ਕੱਲ੍ਹ ਵੀ ਸ਼ਾਇਦ ਗੱਲ ਕੀਤੀ ਹੋਏਗੀ ਜਾਂ ਪਰਸੋਂ ਵੀ ਸੁਣੀ ਕੀਤੀ ਹੋਏਗੀ ਕਿ ਉਸ ਮੋਰਚੇ ਦੀ ਇੱਕੋ ਇੱਕ ਮੰਗ ਸੀ ਉਸ ਵੇਲੇ। ਹੁਣ ਪਤਾ ਨਹੀਂ ਮੰਗਾਂ ਦਾ ਐਡੀਸ਼ਨ ਹੋ ਗਿਆ, ਸ਼ਾਇਦ ਤੁਸੀਂ ਕਹਿ ਰਹੇ ਹੋ ਕਿ ਕੁਝ ਹੋਰ ਵੀ ਹੈ ਕਿ ਪ੍ਰੋਫੈਸਰ ਪੱਕੇ ਕਰਨੇ ਤੇ ਅੱਧੇ।
ਇਹ ਹਾਈ ਕੋਰਟ ਵੱਲੋਂ ਹੈ।
ਅੱਛਾ, ਉਹ ਤਾਂ ਹਾਈ ਕੋਰਟ ਵਾਲਾ ਮਸਲਾ ਹੋਰ ਆ ਗਿਆ, ਉਹਦੇ ਨਾਲ ਕੋਈ
ਹਾਂਜੀ ਹਾਂਜੀ। ਪਰ ਹੈ ਪੰਜਾਬ ਯੂਨੀਵਰਸਿਟੀ ਨਾਲ ਹੀ ਜੁੜਿਆ ਹੋਇਆ ਵੀ ਅਚਾਨਕ ਦੇ ਵਿੱਚੋਂ ਇਹ ਗੱਲ ਪਤਾ ਨਹੀਂ ਕਿੱਥੋਂ ਨਿਕਲ ਆਈ ਹੁਣ।
ਨਹੀਂ ਨਹੀਂ ਨਹੀਂ, ਉਹ ਕੋਰਟਾਂ ਦੇ ਫੈਸਲੇ ਅੱਡ ਹੁੰਦੇ, ਉਹਦਾ ਕੋਈ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ।
ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਮੰਗ ਇੱਕ ਸੂਤਰੀ ਸੀ ਕਿ ਬਈ ਤੁਸੀਂ ਇਲੈਕਸ਼ਨ ਦਾ ਨੋਟੀਫਿਕੇਸ਼ਨ ਜਾਰੀ ਕਰ ਦਿਓ, ਅਸੀਂ ਇੱਧਰੋਂ ਬਈ ਫਤਿਹ ਦਾ ਜੈਕਾਰਾ ਬੁਲਾ ਦਿਆਂਗੇ, ਮਤਲਬ ਸਮਾਪਤੀ ਦਾ ਐਲਾਨ ਕਰ ਦਿਆਂਗੇ।
ਹੂੰ। ਜੀ। ਹੂੰ ਹੂੰ।
ਠੀਕ ਹੈ ਜੀ। ਹੁਣ ਅੱਜ ਜਿਹੜੀ ਮੀਟਿੰਗ ਹੋਈ ਆ, ਉਹਦੇ ਵਿੱਚ ਵੀਸੀ ਨੇ ਮਾਹੌਲ ਜਿਹੜਾ ਸੀ ਕਹਿੰਦੇ ਸ਼ਾਨਦਾਰ ਰਿਹਾ। ਮੋਰਚੇ ਦੇ ਜਿਹੜੇ ਨੁਮਾਇੰਦੇ ਮੀਟਿੰਗ ਦੇ ਵਿੱਚ ਸ਼ਿਰਕਤ ਕਰਕੇ ਬਾਹਰ ਨਿਕਲੇ ਨੇ, ਉਹਨਾਂ ਨੇ ਕਿਹਾ ਕਿ ਮਾਹੌਲ ਸੁਖਦ ਸੀਗਾ। ਇਹ ਵੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਜਦੋਂ ਕੋਈ ਨੁਮਾਇੰਦਾ ਆ ਕੇ ਬਗੈਰ ਤਲਖੀ ਤੋਂ, ਬਗੈਰ ਕਿਸੇ ਮਤਲਬ ਭੜਕਾਹਟ ਤੋਂ ਇਹ ਗੱਲ ਕਹਿੰਦਾ ਹੈ ਕਿ ਯਾਰ ਅੰਦਰ ਗੱਲਬਾਤ ਦਾ ਵਧੀਆ ਮਾਹੌਲ ਸੀ, ਤਾਂ ਇਹਦਾ ਮਤਲਬ ਹੈ ਕਿ ਆਸ ਜਿੰਦਾ ਰਹਿੰਦੀ ਹੈ ਗੱਲਬਾਤ ਦੀ, ਹੱਲ ਦੀ ਵੀ ਤੇ ਗੱਲ ਦੀ ਵੀ ਆਸ ਹਮੇਸ਼ਾ ਜ਼ਿੰਦਾ ਰਹਿੰਦੀ ਹੈ ਜਦੋਂ ਮਾਹੌਲ ਵਧੀਆ ਹੁੰਦਾ।
ਜੀ ਜੀ। ਹੂੰ ਹੂੰ। ਗੱਲ ਦੀ ਵੀ ਬਿਲਕੁਲ।
ਤੇ ਦੱਸਦੇ ਆ ਕਿ ਕੇਂਦਰ ਦੇ ਵੀ ਦੋ ਉੱਥੇ ਨੁਮਾਇੰਦੇ ਪਹੁੰਚੇ ਹੋਏ ਸੀਗੇ।
ਜੀ
ਉਹਨਾਂ ਨੇ ਗੱਲਬਾਤ ਇਹ ਕੀਤੀ ਆ ਕਿ ਅਸੀਂ ਸਾਰਾ ਪ੍ਰਪੋਜ਼ਲ ਬਣਾ ਕੇ ਉੱਤੇ ਭੇਜਤਾ, ਮਤਲਬ ਕਿ ਕੇਂਦਰ ਸਰਕਾਰ ਨੂੰ। ਜਿਵੇਂ ਹੀ ਕੇਂਦਰ ਸਰਕਾਰ ਯੂਨੀਵਰਸਿਟੀ ਦੇ ਸੈਨੇਟ ਸਿੰਡੀਕੇਟ ਵਾਸਤੇ ਉਹ ਨੋਟੀਫਾਈਡ ਕਰਨਗੇ ਬਈ ਅਸੀਂ ਇਲੈਕਸ਼ਨ ਕਰਵਾ ਦੇਵਾਂਗੇ।
ਜੀ।
ਪਰ ਇਹਨਾਂ ਦਾ ਕਹਿਣਾ ਸੀਗਾ ਕਿ ਠੀਕ ਹੈ, ਤੁਸੀਂ ਭੇਜਤੀ ਚਿੱਠੀ ਪੱਤਰੀ, ਜੋ ਪੱਤਰ ਵਿਹਾਰ ਉਹ ਤੁਸੀਂ ਸ਼ੁਰੂ ਕਰ ਦਿੱਤਾ, ਪਰ ਸਾਡਾ ਇੱਕੋ ਇੱਕ ਕੰਸਰਨ ਆ ਕਿ ਤੁਸੀਂ ਨੋਟੀਫਿਕੇਸ਼ਨ ਜਾਰੀ ਕਰਵਾ ਦਿਓ, ਅਸੀਂ ਜਾਰੀ ਹੋਇਆ ਮੋਰਚਾ ਜਿਹੜਾ ਉਹਨੂੰ ਨਾਲ ਦੀ ਨਾਲ ਖਤਮ ਕਰ ਦੇਵਾਂਗੇ।
ਹੂੰ। ਜੀ ਜੀ ਜੀ।
ਯਾਨੀ ਗੱਲਬਾਤ ਹੋਈ ਆ, ਵਧੀਆ ਮਾਹੌਲ ਦੇ ਵਿੱਚ ਹੋਈ ਆ, ਪਰ ਇੱਕ ਵਾਰੀ ਇਹ ਗੱਲਬਾਤ ਆਪਾਂ ਕਹਿ ਸਕਦੇ ਹਾਂ ਕਿ ਬੇਸਿੱਟਾ ਰਹੀ ਆ।
ਹੂੰ। ਔਰ ਨਤੀਜਾ ਅਜੇ ਤੱਕ ਕੋਈ ਨਹੀਂ, ਸਿਰਫ ਗੱਲਬਾਤ ਹੈ।
ਹਾਂਜੀ, ਹੋ ਸਕਦਾ ਕਿ ਆਉਣ ਵਾਲੀ ਕੋਈ ਜਿਹੜੀ ਮੀਟਿੰਗ ਹੋਏਗੀ, ਮੁਲਾਕਾਤ ਹੋਏਗੀ, ਤੇ ਉਹਦੇ ਵਿੱਚ ਸ਼ਾਇਦ ਕੋਈ ਕੇਂਦਰ ਦਾ ਨੁਮਾਇੰਦਾ ਆ ਕੇ ਉਹ ਸਾਰੀਆਂ ਤਰੀਕਾਂ ਵਗੈਰਾ ਇਹਨਾਂ ਨੂੰ ਦੱਸ ਦੇਵੇਗਾ ਕਿ ਅਸੀਂ ਨੋਟੀਫਿਕੇਸ਼ਨ ਜਾਰੀ ਕਰਵਾ ਦਿੰਦੇ ਹਾਂ ਜੀ। ਤਾਂ ਮੈਂ ਜਿਵੇਂ ਅੱਗੇ ਤੁਹਾਨੂੰ ਕਿਹਾ ਸੀਗਾ ਕਿ ਗੱਲ ਭਰੋਸੇ ਦੀ ਹੁੰਦੀ ਆ।
ਜੀ। ਹੂੰ
ਜਦੋਂ ਵੀ ਤੁਸੀਂ ਕੋਈ ਵੀ ਬੰਦਾ ਪ੍ਰਦਰਸ਼ਨ ਤੇ ਹੈ, ਕੋਈ ਵੀ ਬੰਦਾ ਮੁਖਾਲਫਤ ਤੇ ਹੈ, ਵਿਰੋਧ ਤੇ ਹੈ, ਕਈ ਵਾਰ ਇਹ ਹੁੰਦਾ ਨਾ ਕਿ ਤੁਸੀਂ ਦੇਖੋ ਕੋਈ ਬੰਦਾ ਤੁਹਾਡੇ ਨਾਲ ਨਾਰਾਜ਼ ਹੁੰਦਾ ਹੈ, ਤੁਸੀਂ ਗਲਤਫਹਿਮੀ ਦੂਰ ਕਰਨ ਵਾਸਤੇ ਉਹਨੂੰ ਬੁਲਾਉਂਦੇ ਹੋ, ਟੇਬਲ ਤੇ ਬੈਠਦੇ ਹੋ, ਕਾਫੀ ਕੱਪ ਕੱਪ ਹੁੰਦੀ ਹੈ ਜਾਂ ਸਿਪ ਸਿਪ ਵੀ ਹੋ ਸਕਦੀ ਹੈ।
ਹੂੰ। ਜੀ। ਹੂੰ। <laughs> ਬਹਾਨਾ ਕੋਈ ਵੀ ਹੈ।
ਤਾਂ ਮਤਲਬ ਕਿ ਆਪਾਂ ਕਹਿੰਦੇ ਯਾਰ ਕਿ ਬਈ ਤੂੰ ਯਕੀਨ ਕਰ ਮੈਂ ਫਲਾਣੇ ਕੋਲ ਗੱਲ ਨਹੀਂ ਕਹੀ, ਤੂੰ ਮਤਲਬ ਕਿ ਯਾਰ ਜੋ ਵੀ ਸੁਣੀ ਕੀਤੀ ਹੈ ਨਾ, ਜੋ ਤੈਨੂੰ ਦੱਸਿਆ ਗਿਆ, ਯਕੀਨ ਜਾਣ ਮੈਂ ਨਹੀਂ ਕੀਤੀ।
ਜੀ। ਹੂੰ। ਜੀ।
ਉਹ ਕਹਿੰਦਾ ਯਾਰ ਹਾਂ ਠੀਕ ਹੈ ਯਾਰ, ਹੋ ਸਕਦਾ ਉਹਨੇ ਆਪਦੇ ਕੋਲੋਂ ਬਣਾ, ਇੱਕ ਯਕੀਨ ਹੈ ਨਾ ਮੈਂ ਵੀ ਤੂੰ ਮੇਰਾ ਯਾਰ ਹੈ, ਮੈਨੂੰ ਵੀ ਲੱਗਦਾ ਯਾਰ ਤੂੰ ਗੱਲ ਨਹੀਂ ਕੀਤੀ ਹੋਏਗੀ, ਹੈ ਨਾ।
ਹੂੰ। ਜੀ ਜੀ ਬਿਲਕੁਲ। <laughs> ਜੀ।
ਤਾਂ ਮਤਲਬ ਕਿ ਇੱਦਾਂ ਮਸਲੇ ਹੱਲ ਹੋ ਜਾਂਦੇ, ਗੱਲ ਯਕੀਨ ਦੀ ਆ।
ਹੂੰ।
ਰਿਸ਼ਤਾ ਭਰੋਸਾ ਹੀ ਹੈ ਨਾ, ਰਿਸ਼ਤਾ ਕੀ ਹੈ?
ਬਿਲਕੁਲ।
ਭਰੋਸਾ ਹੈ। ਜੇ ਭਰੋਸਾ ਨਹੀਂ ਤਾਂ ਧੋਖਾ ਹੈ, ਹੋਰ ਕੀ ਹੈ ਇਹਦੇ 'ਚ?
ਹੂੰ। ਜੀ।
ਕਹਿੰਦੇ ਵੀ ਆਪਣਿਆਂ ਨੇ ਦੱਸਿਆ, ਆਪਣਿਆਂ ਨੇ ਹੀ ਦੱਸ ਦਿੱਤਾ ਕਿ ਆਪਣਾ ਕੋਈ ਵੀ ਨਹੀਂ।
ਹਾਂ, ਵਾਹ ਵਾਹ, ਕੀ ਬਾਤ ਹੈ।
ਠੀਕ ਹੈ ਨਾ ਜੀ, ਉਹਦੇ 'ਚ ਬਸ ਭਰੋਸਾ ਹੀ ਹੈ, ਤੇ ਜੇ ਭਰੋਸਾ ਨਹੀਂ ਤਾਂ ਧੋਖਾ ਹੈ।
ਹੂੰ
ਧੋਖਾ ਫਿਰ ਆਪਣਿਆਂ ਨੇ ਦੱਸਿਆ ਕਿ ਭਾਈ ਧੋਖਾ ਹਮੇਸ਼ਾ, ਕਿਉਂਕਿ ਜਿਨ੍ਹਾਂ ਤੇ ਤੁਸੀਂ ਭਰੋਸਾ ਕਰਦੇ ਹੋ, ਭਰੋਸਾ ਟੁੱਟ ਗਿਆ, ਧੋਖਾ ਬਣ ਗਿਆ।
ਹੂੰ। ਜੀ।
ਧੋਖਾ ਹਮੇਸ਼ਾ ਫਿਰ ਜਿਹਨੂੰ ਆਪਾਂ ਆਪਣਾ ਮੰਨਦੇ ਹਾਂ, ਭਰੋਸਾ ਵੀ ਤੇ ਉਹਦੇ ਤੇ ਕਰਦੇ ਆ ਨਾ, ਵੀ ਆਪਣੇ ਹੀ ਦੱਸ ਜਾਂਦੇ ਕਈ ਵਾਰ ਕਿ ਆਪਣਾ ਇੱਥੇ ਕੋਈ ਵੀ ਨਹੀਂ।
ਹੂੰ। ਬਿਲਕੁਲ। ਕਿਆ ਬਾਤ ਹੈ ਜੀ, ਕਿਆ ਬਾਤ ਹੈ।